ਇੱਕ ਮਹਿਲਾ ਨੇ ਸਟ੍ਰੈਚਰ ਦੇ ਉੱਤੇ ਦਮ ਤੋੜ ਦਿੱਤਾ ਤੇ ਡਾਕਟਰ ਰੀਲਾਂ ਦੇਖਣ ਦੇ ਵਿੱਚ ਰੁੱਝਿਆ ਹੋਇਆ ਸੀ। ਕਹਿੰਦੇ ਨੇ ਕਿ ਇਨਸਾਨ ਦੇ ਸਾਹ ਜਦੋਂ ਜਵਾਬ ਦੇਣ ਲੱਗ ਜਾਣ ਤਾਂ ਰੱਬ ਤੋਂ ਬਾਅਦ ਉਹ ਡਾਕਟਰ ਹੀ ਹੁੰਦਾ ਹੈ ਜਿਹੜਾ ਉਸ ਨੂੰ ਬਚਾ ਸਕਦਾ ਹੈ। ਪਰ ਅਜਿਹੀ ਘੜੀ ਦੇ ਵਿੱਚ ਜਿੱਥੇ ਡਾਕਟਰ ਹੀ ਲਾਪਰਵਾਹ ਹੋ ਜਾਵੇ, ਉੱਥੇ ਇਨਸਾਨੀਅਤ ਤੋਂ ਵੀ ਭਰੋਸਾ ਉੱਠਣ ਲੱਗ ਜਾਂਦਾ ਹੈ। ਇਹ ਮਾਮਲਾ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਦੀ ਜਾਨ ਬਚਾਉਣ ਦੀ ਬਜਾਏ ਡਾਕਟਰ ਇੰਸਟਾਗ੍ਰਾਮ ਤੇ ਰੀਲਾਂ ਦੇਖਣ ਦੇ ਵਿੱਚ ਰੁੱਝਿਆ ਹੋਇਆ ਸੀ। ਡਾਕਟਰ ਦੇ ਕੋਲ ਇੰਨਾ ਵਕਤ ਤਾਂ ਸੀ ਕਿ ਉਹ ਆਪਣੇ ਮੋਬਾਈਲ ਫੋਨ ਸਕਰੋਲ ਕਰ ਸਕੇ, ਇੰਸਟਾਗ੍ਰਾਮ ਤੇ ਰੀਲਾਂ ਦੇਖ ਸਕੇ, ਪਰ ਮਰੀਜ਼ ਨੂੰ ਦੇਖਣ ਦਾ ਉਸਦੇ ਕੋਲ ਵਕਤ ਨਹੀਂ ਸੀ। ਤੇ ਨਤੀਜਾ ਇਹ ਹੋਇਆ ਕਿ ਔਰਤ ਨੇ ਸਟ੍ਰੈਚਰ ਦੇ ਉੱਤੇ ਦਮ ਤੋੜ ਦਿੱਤਾ ਤੇ ਜਦੋਂ ਉਸਦਾ ਪੁੱਤਰ ਇਨਸਾਫ ਮੰਗਣ ਲਈ ਡਾਕਟਰ ਕੋਲ ਗਿਆ ਤਾਂ ਡਾਕਟਰ ਨੇ ਉਸ ਨੂੰ ਥੱਪੜ ਜੜ ਦਿੱਤਾ। ਜਾਣਕਾਰੀ ਮੁਤਾਬਕ 60 ਸਾਲਾ ਪ੍ਰਵੇਸ਼ ਕੁਮਾਰੀ ਨੂੰ ਅਚਾਨਕ ਛਾਤੀ ਦੇ ਵਿੱਚ ਤੇਜ਼ ਦਰਦ ਮਹਿਸੂਸ ਹੋਇਆ। ਘਬਰਾਏ ਹੋਏ ਪਰਿਵਾਰ ਨੇ ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਪੁੱਤਰ ਅਤੇ ਉਸਦੇ ਭਰਾਵਾਂ ਨੇ ਕਿਸੇ ਤਰ੍ਹਾਂ ਮਾਂ ਨੂੰ ਸਟ੍ਰੈਚਰ ਤੇ ਪਾਇਆ ਤੇ ਡਾਕਟਰ ਕੋਲ ਮਦਦ ਲੈਣ ਲਈ ਭੱਜੇ, ਪਰ ਡਾਕਟਰ ਨੂੰ ਇਹ ਸਭ ਦੇਖਣ ਅਤੇ ਸੁਣਨ ਦੇ ਵਿੱਚ ਕੋਈ ਵੀ ਦਿਲਚਸਪੀ ਨਹੀਂ ਸੀ। ਉਸਨੇ ਦੇਖਣ ਦੀ ਖੇਚਲ ਨਹੀਂ ਕੀਤੀ ਅਤੇ ਸਿਰਫ ਨਰਸ ਨੂੰ ਉਸਦਾ ਇਲਾਜ ਕਰਨ ਦੇ ਲਈ ਕਿਹਾ। ਹੌਲੀ-ਹੌਲੀ ਔਰਤ ਦੀ ਹਾਲਤ ਵਿਗੜਨ ਲੱਗੀ ਅਤੇ ਦਰਦ ਇੰਨਾ ਵੱਧ ਗਿਆ ਕਿ ਉਸ ਨੂੰ ਖੂਨ ਦੀਆਂ ਉਲਟੀਆਂ ਲੱਗਣ ਲੱਗ ਪਈਆਂ। ਪੁੱਤਰਾਂ ਨੇ ਫਿਰ ਮਿੰਨਤ ਕੀਤੀ ਅਤੇ ਡਾਕਟਰ ਨੂੰ ਮਦਦ ਦੀ ਅਪੀਲ ਕੀਤੀ, ਪਰ ਡਾਕਟਰ ਦੀ ਦੁਨੀਆ ਤਾਂ ਮੋਬਾਈਲ ਸਕਰੀਨ ਤੱਕ ਹੀ ਸੀਮਿਤ ਸੀ। ਜਦੋਂ ਤੱਕ ਡਾਕਟਰ ਦੀ ਮਰਜ਼ੀ ਹੋਈ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਔਰਤ ਦੀ ਸਟ੍ਰੈਚਰ ਤੇ ਹੀ ਮੌਤ ਹੋ ਗਈ ਅਤੇ ਉਹ ਸਾਹ ਲੈਣ ਦੇ ਲਈ ਤੜਫਦੀ ਰਹੀ, ਪਰ ਡਾਕਟਰ ਨੇ ਫਿਰ ਵੀ ਉਸ ਦੇ ਵੱਲ ਧਿਆਨ ਨਹੀਂ ਦਿੱਤਾ। ਇਸ ਘਟਨਾ ਤੋਂ ਬਾਅਦ ਹਸਪਤਾਲ 'ਚ ਹੰਗਾਮਾ ਮਚ ਗਿਆ। ਔਰਤ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਡਾਕਟਰ ਦੀ ਲਾਪਰਵਾਹੀ ਨੂੰ ਲੈ ਕੇ ਗੁੱਸੇ ਦੇ ਵਿੱਚ ਆ ਗਏ। ਇਸ ਦੌਰਾਨ ਡਾਕਟਰ ਨੇ ਉਸ ਨੂੰ ਥੱਪੜ ਮਾਰ ਦਿੱਤਾ, ਜਿਸ ਤੋਂ ਬਾਅਦ ਮਾਹੌਲ ਹੋਰ ਵੀ ਖਰਾਬ ਹੋ ਗਿਆ। ਉਹਨਾਂ ਨੇ ਮੰਗ ਕੀਤੀ ਕਿ ਅਜਿਹੇ ਬੇਰਹਿਮ ਅਤੇ ਗੈਰ ਜ਼ਿੰਮੇਦਾਰ ਡਾਕਟਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।